ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ ਤੇ ਆਪਾਂ ਪਹੁੰਚੇ ਬਾਈ ਜੀ ਜਗਰਾਉਂ ਪੀਡੀਐਫ ਮੇਲੇ ਤੇ। ਤੇ ਆਪਾਂ ਤੁਹਾਨੂੰ ਕਿਸਾਨਾਂ ਦੇ ਸੰਬੰਧਿਤ ਸਾਰੀਆਂ ਚੀਜ਼ਾਂ ਬਾਰੇ ਜਾਣਕਾਰੀ ਦੇਵਾਂਗੇ, ਜਿਵੇਂ ਕਿ ਆਲੂ ਸਾਟੀ ਵਾਲੀ ਮਸ਼ੀਨ, ਤੂੜੀ ਵਾਲਾ ਰੀਪਰ ਤੇ ਜਾਂ ਫਿਰ ਗੱਠਾ ਬਣਾਉਣ ਵਾਲੀ ਮਸ਼ੀਨ। ਤੇ ਵੀਡੀਓ 'ਚ ਬਣੇ ਰਹੋ ਜੀ, ਕਰਦੇ ਆ ਬਾਈ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਠੀਕ ਹੈ ਜੀ, ਤੇ ਮੇਲੇ ਦੇ ਅੱਜ ਪਹੁੰਚਾਂਗੇ ਜੀ। ਤੇ ਅੱਜ ਕੀ ਕੀ ਚੀਜ਼ਾਂ ਲੈ ਕੇ ਆਏ ਬਾਈ ਜੀ ਆਪਾਂ?
ਬਾਈ ਜੀ, ਇੱਥੇ ਅਸੀਂ ਸਟਰਾ ਰੀਪਰ, ਇਹ ਪੈਡੀ ਸਟਰਾ ਚੌਪਰ ਸ਼ਰੈਡਰ 2 in 1, ਜਿਹੜਾ ਕਿ ਝੋਨੇ ਦੀ ਪਰਾਲੀ ਦਾ ਕੁਤਰਾ ਕਰਕੇ ਖਿਲਾਰ ਦੇ ਵੀ, ਸੁੱਕੀ ਪਰਾਲੀ ਤੂੜੀ ਵੀ ਬਣਦੀ ਹੈ ਤੇ
ਠੀਕ ਹੈ ਜੀ।
ਠੀਕ ਠੀਕ
ਕਣਕ ਦੀ ਤੂੜੀ।
ਠੀਕ ਹੈ,
ਇਹ ਸਭ ਤੋਂ ਰੈਲਾ ਚੱਲਣ ਤੇ ਘੱਟ ਡੀਜ਼ਲ ਤੇ ਵੱਧ ਟਰਾਲੀਆਂ ਭਰਨ ਵਾਲਾ ਰੀਪਰ ਚਾਨੀ ਐਗਰੋ ਇੰਡਸਟਰੀ ਤੋਂ।
ਠੀਕ ਹੈ ਜੀ।
ਠੀਕ ਹੈ ਜੀ,
ਤੁਸੀਂ ਦੇਖ ਸਕਦੇ ਹੋ ਜੀ ਰੀਪਰ ਸਾਹਮਣੇ ਤੁਹਾਨੂੰ ਦਿਖਾਉਂਦੇ ਆ।
ਠੀਕ ਹੈ। ਤੇ ਤੇਲ ਖਰਚੇ ਦੀ ਗੱਲ ਕਰੀਏ ਬਾਈ ਜੀ, ਬਾਕੀਆਂ ਨਾਲੋਂ ਕਿੰਨਾ ਕੁ ਫਰਕ ਹੈ ਜੀ ਇਹਨਾਂ ਦਾ?
ਇਹਦੇ ਅੱਧਾ ਲੀਟਰ ਅਸੀਂ ਲਿਖ ਕੇ ਦੇ ਦਿੰਦੇ ਹੁੰਦੇ ਆ। ਬਾਕੀ ਇਹਦੀ ਸਾਡੀ ਟੈਕਨੀਕ ਹੀ ਵੱਖਰੀ ਆ। ਇਹਦੇ ਬੈੱਡ ਸਿਸਟਮ ਆ, ਬਲੋਰ ਵਰਮ ਟਾਈਪ ਹੁੰਦਾ।
ਠੀਕ ਹੈ ਜੀ।
ਜਿਵੇਂ ਪਹਿਲਾਂ ਆਪਣੀਆਂ ਤੂੜੀਆਂ ਵਾਲੀਆਂ ਮਸ਼ੀਨਾਂ ਆ ਰਹੀਆਂ ਨੇ ਸੀ, ਉਹਦੇ ਤਾਂ ਇਹ ਦੋ ਪੱਖੇ ਆਉਂਦੇ ਸੀ, ਇਹਦੇ ਇੱਕੋ ਹੀ
ਇਹਦੇ ਸਿੰਗਲ ਪੱਖਾ ਦੇ ਸਾਈਡਾਂ ਤੇ ਵਰਮ ਲੱਗਿਆ, ਉਹ ਦੇਖੋ ਨਾ, ਦੋਨੇ ਪਾਸੇ ਵਰਮ ਲੱਗਿਆ।
ਵਰਮ ਲੱਗੇ ਹੋਏ ਨੇ ਦੋਨੇ ਪਾਸੇ ਹੀ, ਦੇਖ ਸਕਦੇ ਹੋ ਇੱਧਰ ਵੀ ਤੇ
ਹਾਂਜੀ, ਗਿੱਲਾ ਸੁੱਕਾ ਮਾਲ ਜੋ ਮਰਜ਼ੀ ਚੱਕ ਕੇ ਪਾਈ ਜਾਣੇ ਨੇ,
ਠੀਕ।
ਗਿੱਲਾ ਸੁੱਕਾ ਮਾਲ ਸਾਰਾ ਪ੍ਰੋਪਰ ਪਾਈ ਹੈ।
ਸਭ ਕਰਦਾ। ਹਾਂਜੀ, ਇਹਦੇ ਨਾਲ ਹਰੀ ਪਰਾਲੀ ਲੋਡ ਕਰਦੇ ਰਹੇ ਆਪਾਂ 2009 ਚ, ਅਚਾਰ ਪਾਉਂਦੇ ਸੀਗੇ।
ਠੀਕ ਠੀਕ ਹੈ ਜੀ।
ਹਾਂਜੀ,
ਤੇ ਹਰੀ ਪਰਾਲੀ ਦਾ ਵੀ ਕੋਈ ਚਾਰ ਪੈ ਜਾਂਦਾ ਹੈ। ਜਿਹੜਾ ਡਰਮ ਦਾ ਪ੍ਰੋਸੀਜਰ ਉਹੀ ਆ ਜੀ ਜਿਹੜਾ?
ਨਹੀਂ ਡਰਮ ਜੇ ਹਰੀ ਪਰਾਲੀ ਨੂੰ ਕੁਤਰਨਾ ਫਿਰ ਇੱਕ ਡਰਮ ਅਸੀਂ ਐਕਸਟਰਾ ਹੋਰ ਦਿੰਦੇ ਆ, ਜੇ ਕੁਤਰਾ ਕਰਕੇ ਖਿਲਾਰਨਾ ਫਿਰ ਡਰਮ ਹੋਰ ਤਰੀਕੇ ਦਾ।
ਠੀਕ ਹੈ ਜੀ। ਹੁਣ ਇਹ ਚ ਫਿਲਹਾਲ ਇਹ ਚ ਕਿਹੜਾ ਜੀ ਹੁਣ?
ਹਾਂ, ਉਹ ਸਮਾਨ ਸਾਰਾ ਵੱਖੋ ਵੱਖਰਾ ਹੈ। ਹੁਣ ਇਸ ਤੇ ਕਣਕ ਦੀ ਤੂੜੀ ਤੇ ਰੈਡੀ ਹੈ।
ਕਣਕ ਦੀ ਤੂੜੀ ਤੇ ਰੈਡੀ, ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਕਣਕ ਦੀ ਤੂੜੀ ਵਾਲਾ ਬਾਈ ਰੈਡੀ ਹੈ, ਤੁਸੀਂ ਦੇਖ ਸਕਦੇ ਹੋ।
ਤੇ ਸਰਵਿਸ ਵਗੈਰਾ ਦੀ ਗੱਲ ਕਰੀਏ ਬਾਈ ਜੀ, ਸਰ।
ਸਰਵਿਸ ਤਾਂ ਬਾਈ ਜੀ ਬਾਜ਼ਾਰ ਦੱਸੂਗਾ, ਜੇ ਅਸੀਂ ਆਪਦੇ ਮੂੰਹੋਂ ਤਾਂ ਹਰੇਕ ਹੀ ਕਹਿੰਦਾ ਵੀ ਵਧੀਆ ਸਰਵਿਸ ਹੈ, ਉਹ
ਠੀਕ ਹੈ ਜੀ।
ਠੀਕ ਹੈ ਜੀ,
ਤਾਂ ਫਾਰਮਰ ਦੱਸਦੇ। ਵੈਸੇ ਚਾਨੀ ਦੀ ਸਰਵਿਸ 24 ਘੰਟੇ ਹਾਜ਼ਰ ਹੈ ਦਿਨ ਰਾਤ।
ਠੀਕ ਠੀਕ ਹੈ ਜੀ।
ਠੀਕ
ਤੇ ਇਹ ਕੀ ਸਿਸਟਮ ਆ ਗਿਆ ਸਰ?
ਇਹ ਡੇਅਰੀ ਫਾਰਮਰ ਲਈ ਜਿਹੜਾ ਆਪਾਂ ਅਚਾਰ ਪਾਉਂਦੇ ਆ, ਉਹਦਾ ਟੋਆ ਦੱਬਿਆ ਜਾਂਦਾ, ਉਸ ਤੋਂ ਬਾਅਦ ਆਪਾਂ ਚੱਕ ਕੇ ਲੋਡਰ ਨਾਲ ਪਾਉਂਦੇ ਆ, ਉਹਦੇ ਨਾਲ ਸਾਰਾ ਅਚਾਰ ਹਿਲਦਾ, ਉਹਦੇ 'ਚ ਪੁੱਲੀ ਬਣਦੀ ਆ, ਹਵਾ ਪੈਂਦੀ ਆ।
ਠੀਕ ਹੈ ਜੀ,
ਇਹਨੇ ਜਿਹੜੇ ਆ ਬਲੇਡ ਲੱਗੇ ਆ ਆਪਣੇ, ਇਹਨਾਂ ਨੇ 15 ਫੁੱਟ ਹਾਈਟ ਤੋਂ ਉਹਨੂੰ ਖੁਰਚ ਕੇ ਥੋੜਾ ਥੋੜਾ ਕਰਕੇ ਥੱਲੇ ਸੱਟ ਲੈਣਾ। ਉਸ ਤੋਂ ਬਾਅਦ ਆਪਾਂ ਟੋਕਰਾ ਭਰ ਕੇ ਡੰਗਰ ਨੂੰ ਜਾਂ ਲੋਡਰ ਭਰ ਕੇ ਆਪਾਂ TMR 'ਚ ਪਾਉਣਾ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਤਜਰਬਾ ਮੈਂ ਇਹ ਵੀ ਕਹੂੰਗਾ ਵੀ ਜਿੰਨਾ ਕੁਛ ਗੋਰਿਆਂ ਨੇ ਆਪਾਂ ਨਾਲ ਕੀਤਾ ਗਾਵਾਂ ਲਈ, ਡੇਅਰੀ ਲਈ, ਉਹਨੇ ਸੰਦ ਹੀ ਆਪਾਂ ਜੇ ਲਿਆਵਾਂਗੇ ਫੇਰ ਆਪਾਂ ਉਹਨਾਂ ਦੇ ਮੁਕਾਬਲੇ ਦੁੱਧ ਲੈ ਸਕਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਕਿਉਂਕਿ ਉਹਨਾਂ ਦੀ ਜਿਹੜੀ ਟੈਕਨੀਕ ਆ ਵੀ ਉਹ ਕਹਿੰਦੇ ਜਦੋਂ ਆਪਾਂ ਅਚਾਰ ਨੂੰ ਲੋਡਰ ਨਾਲ ਚੱਕ ਕੇ ਪਾਉਂਦੇ ਉਹਦਾ ਡਲਾ ਬਣ ਜਾਂਦਾ।
ਠੀਕ ਹੈ ਜੀ।
ਇਹ ਬਲੇਡਾਂ ਨੇ ਉਹਨੂੰ ਥੋੜਾ ਥੋੜਾ ਕਰ ਦੇਣਾ ਬਰੀਕ।
ਬਰੀਕ ਕਰ ਦੇਣਾ ਜੀ।
ਹਾਂ, ਤੇ ਉਹ ਸਹੀ ਅਚਾਰ ਫਿਰ ਉਹਨੂੰ ਡੰਗਰ ਖਾਂਦਾ ਤੇ ਫਿਰ ਸਹੀ ਉਹਦਾ ਦੁੱਧ ਮਿਲਦਾ।
ਹਾਂਜੀ, ਠੀਕ ਹੈ। ਇਹ 'ਚ ਤਾਂ ਜਿਵੇਂ ਹੁਣ ਮਸ਼ੀਨ ਨਾਲ ਆਪਾਂ ਅਚਾਰ ਬਣਾਉਣੇ ਆ ਜੀ, ਕੋਈ ਦਾਣਾ ਰਹਿ ਜਾਂਦਾ, ਇਹਦੇ ਕਾਰਨ ਤਾਂ ਦਾਣਾ ਵੀ ਪਾੜ ਹੋ ਜੂ।
ਨਹੀਂ, ਦਾਣਾ ਚਲੋ ਟੱਕ ਲੱਗ ਜੂਗਾ, ਜਿਵੇਂ ਪੱਤਾ ਵਗੈਰਾ ਵੱਡਾ ਸਾਈਜ਼ ਆ, ਉਹਨੂੰ ਇਹਨੇ ਬਰੀਕ ਕਰ ਦੇਣਾ।
ਹਾਂਜੀ
ਦਾਣੇ ਤੇ ਵੀ ਟੱਕ ਲੱਗੂਗਾ ਜਦੋਂ ਢੇਰ 'ਚ ਮਾਰੂਗਾ, ਪਰ ਉਹ ਦਾਣਾ ਤਾਂ ਟੱਕ ਪਹਿਲਾਂ ਚਾਹੀਦਾ ਹੁੰਦਾ ਜਦੋਂ ਅਚਾਰ ਪੈਣਾ ਹੁੰਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਯਾਨੀ ਕਿ ਕੁਛ ਤਾਂ ਫਰਕ ਪਊਗਾ ਇਹਦੇ ਨਾਲ।
ਨਹੀਂ, ਉਹ ਫਰਕ ਪੈ ਜਾਊਗਾ, ਪਰ ਜੇ ਤੁਸੀਂ ਪ੍ਰੋਪਰ ਗੱਲ ਕਰਦੇ ਆ ਨਾ, ਮੈਂ ਵੇਖੋ ਟੈਕਨੀਕਲ ਗੱਲ ਕਰਨੀ ਹੈ ਜਿਹੜਾ ਸਹੀ ਹੁੰਦਾ ਵੀ ਜਿਹੜਾ ਅਚਾਰ ਪਾਉਣ ਵੇਲੇ ਮਸ਼ੀਨ ਕੁਤਰਾ ਕਰਦੀ, ਜਿਵੇਂ ਵੱਡੀ ਸੈਲਫ ਮਸ਼ੀਨ ਹੈ, ਉਹ ਖੇਤ ਦੇ ਵਿੱਚ ਦਾਣਾ ਕ੍ਰੈਸ਼ ਹੋਣਾ ਚਾਹੀਦਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ,
ਉਸ ਤੋਂ ਬਾਅਦ ਜਦੋਂ ਅਚਾਰ ਬਣ ਗਿਆ, ਇਹਦਾ ਪਰਪਸ ਹੋਰ ਹੈ
ਠੀਕ ਹੈ,
ਠੀਕ ਹੈ ਜੀ।
ਕ੍ਰੈਸ਼ ਕਰਨ ਦਾ। ਜਦੋਂ ਅਚਾਰ 'ਚ 40 ਦਿਨ ਰਹਿ ਗਿਆ ਦਾਣਾ, ਤੇ ਜੇ ਉਹਦੇ ਕ੍ਰੈਸ਼ ਹੋਊਗਾ ਫੇਰ ਹੀ ਗਲੂ,
ਠੀਕ ਹੈ ਜੀ, ਠੀਕ ਹੈ ਜੀ,
ਠੀਕ।
ਫੇਰ ਹੀ ਉਹਨੇ ਪੋਲਾ ਪੈਣਾ, ਫੇਰ ਉਹਨੇ ਕੰਮ ਕਰਨਾ।
ਠੀਕ ਹੈ, ਠੀਕ।
ਤੇ ਇਹਦਾ ਕੀ ਪ੍ਰਾਈਸ ਰੇਟ ਹੈ ਜੀ?
ਇਹਦਾ 1,10,000।
ਠੀਕ।
1,10,000। ਤੇ ਤੂੜੀ ਵਾਲੀ ਦਾ ਕਿੰਨਾ ਸੀਗਾ ਜੀ ਆਪਣੀ?
ਲੋਨ ਵਗੈਰਾ ਸਭ?
ਲੋਨ ਵੀ ਹੋ ਜਾਂਦੇ।
ਠੀਕ
ਤੂੜੀ ਵਾਲੀ ਮਸ਼ੀਨ ਹੈਗੀ 415 ਤੇ 425।
ਤੂੜੀ ਵਾਲੀ ਦਾ
ਠੀਕ।
415 ਤੇ 425।
ਹਾਂਜੀ, ਵੱਡੇ ਕਟਰ 'ਚ।
ਵੱਡੇ ਕਟਰ ਚ।
ਠੀਕ ਹੈ, ਵੱਡੇ ਘੱਟ। ਠੀਕ ਹੈ ਜੀ। ਤੇ ਇਹ ਕੀ ਕਿਹੜੀ ਮਸ਼ੀਨ ਆ ਗਈ?
ਇਹ ਮਸ਼ੀਨ ਆ ਜੀ ਭਾਰਤ ਦੀ ਪਹਿਲੀ ਆਲੂ ਗ੍ਰੇਡਰ ਕਹਿੰਦੇ ਆ, ਆਲੂ ਛਾਂਟੀ ਵਾਸਤੇ।
ਠੀਕ ਹੈ ਜੀ।
ਆਲੂ ਸਾਂਟੀ ਵਾਲਾ।
ਹਾਂ, ਪੋਟੈਟੋ ਗ੍ਰੇਡਰ। ਜੇ ਆਪਾਂ ਪੰਜਾਬੀ 'ਚ ਗੱਲ ਕਰਕੇ ਵੀ ਆਲੂ ਨੂੰ ਵੱਖੋ ਵੱਖਰੀਆਂ ਮਤਲਬ ਸਾਈਜ਼ਾਂ 'ਚ ਕੱਢ ਕੇ ਦੇਣ ਵਾਲਾ ਇਹ ਛਾਂਟੀ ਗ੍ਰੇਡਰ ਕਹਿ ਸਕਦੇ
ਟੈਟੋ ਗ੍ਰੇਡ। ਠੀਕ ਹੈ ਜੀ।
ਠੀਕ ਹੈ, ਸਾਂਟੀ ਗ੍ਰੇਡ,
ਹਾਂ। ਮਤਲਬ ਇਹ ਹੈਗਾ ਭਾਰਤ ਦਾ ਪਹਿਲਾ ਜਿਹੜਾ ਰੂਲਰ ਟਾਈਪ ਹੈ।
ਭਾਰਤ ਦਾ ਪਹਿਲਾ Ruler type.
ਹਾਂ, ਜਿਹੜੇ ਹੁੰਦੇ ਆ ਨਾ ਆਮ, ਉਹ ਬੈਲਟਾਂ ਵਾਲੇ ਆ।
ਠੀਕ ਹੈ ਜੀ,
ਹਾਂ, ਇਹ ਬਾਕੀ ਅਸੀਂ ਆ ਛਤਰੀ ਵੀ ਲਾ ਕੇ ਦਿੱਤੀ। ਅੱਜ ਤੱਕ ਇੰਡੀਆ 'ਚ ਕਿਸੇ ਨੇ ਸੋਚਿਆ ਨਹੀਂ ਵੀ ਲੇਬਰ ਕੰਮ ਕਰਦੀ ਛਤਰੀ ਚਾਹੀਦੀ ਹੈ।
ਠੀਕ ਹੈ।
ਗ੍ਰੇਡਰ ਤਾਂ ਪਹਿਲਾਂ ਵੀ ਬਹੁਤ ਆ ਜਾਂਦੇ ਆ,
ਹਾਂਜੀ ਹਾਂਜੀ, ਗ੍ਰੈਂਡਰ ਤਾਂ ਪਹਿਲਾਂ ਵੀ ਆਏ।
ਠੀਕ ਹੈ ਜੀ।
ਪਰ ਜਿੰਨਾ ਆਪਾਂ ਗਰੀਬ ਲੇਬਰ ਬਾਰੇ ਸੋਚਾਂਗੇ ਫੇਰ ਹੀ ਆਪਣਾ ਭਲਾ ਹੋਣਾ।
ਠੀਕ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇਹਨਾਂ ਵਿੱਚ ਦੀ ਫਿਰ ਆਲੂ ਸਾਂਟੀ ਹੋ ਕੇ, ਹਾਂਜੀ, ਗੱਟੇ ਲੱਗ ਜਾਂਦੇ ਜੀ।
ਇਹਦੇ ਇੱਥੇ ਗੱਟੇ ਲੱਗਣਗੇ, ਇਹਨੇ ਚਾਰ ਚਾਰ ਸਾਈਜ਼ ਦੇਣੇ ਆ।
ਠੀਕ ਹੈ ਜੀ।
15 mm ਤੋਂ ਲੈ ਕੇ 105 mm ਤੱਕ ਇਹ ਛਾਂਟੀ ਕਰੂਗਾ,
15 mm ਤੋਂ ਲੈ ਕੇ 105 mm।
105 mm ਤੱਕ।
ਠੀਕ ਹੈ ਜੀ।
ਠੀਕ ਹੈ ਜੀ। ਜਿਵੇਂ ਗੋਲੀ ਆਲੂ ਹੋ ਗਿਆ, ਮੋਟਾ ਆਲੂ ਹੋ ਗਿਆ, ਸਾਰੇ।
ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਹੋ ਬਾਈ, ਵਧੀਆ ਆਲੂ।
ਚਲੋ, ਤੇ ਕਿੰਨੇ ਕ ਬੰਦੇ ਦੀ ਲੋੜ ਪੈਂਦੀ ਹੈ ਬਾਈ ਜੀ ਜੇ ਤੇ ਕੰਮ ਕਰ?
ਇਹ ਤਾਂ ਦੇਖੋ 4 ਤਾਂ ਇੱਧਰ ਹੁੰਦੇ ਆ ਤੇ 6 ਉੱਪਰ ਹੁੰਦੇ ਆ ਤੇ 10 12 ਬੰਦੇ ਲੱਗ ਜਾਂਦੇ।
ਤੇ ਜੇ ਇਹਦੇ ਆਪਾਂ ਜੀ ਰੇਟ, ਪ੍ਰਾਈਜ਼ ਰੇਟ ਦੀ ਗੱਲ ਕਰੀਏ,
ਠੀਕ ਹੈ ਜੀ।
ਆਹ ਦੇਖੋ ਲਿਖਿਆ ਵਾ ਜੀ
ਪ੍ਰਾਈਜ਼ ਰੇਟ ਤੁਹਾਨੂੰ ਦਿਖਾ ਦਿੰਦੇ ਆ ਜੀ, 10,75,000 ਰੁਪਇਆ ਪ੍ਰਾਈਜ਼ ਰੇਟ। ਤੇ ਇਹ ਤੇ ਸਬਸਿਡੀ ਜਾਂ ਉਹ ਆਪਣਾ ਹੀ ਲੋਨ ਵਗੈਰਾ
ਠੀਕ ਹੈ ਜੀ।
ਸਬਸਿਡੀ ਵੇਖੋ ਕਿਹਾ, ਪਰ ਉਹ ਹੁਣ ਜਦੋਂ ਆਊਗੀ ਫਿਰ ਹੀ ਦਾਅਵਾ ਦਿੱਤਾ ਜਾ ਸਕਦਾ।
ਠੀਕ ਹੈ ਜੀ।
ਫੇਰ ਹੀ ਦਾਅਵਾ ਕੀਤਾ ਜਾ।
ਠੀਕ ਹੈ ਜੀ। ਲੈ ਬਈ, ਬਾਕੀ ਚੈੱਕ ਕਰ ਸਕਦੇ।
ਲਓ ਵੀ ਮਿੱਤਰੋ, ਹਜੇ ਸਬਸਿਡੀ ਮਿਲਣੀ ਆਈ, ਪਰ ਜਦੋਂ ਆਈ ਸਬਸਿਡੀ ਫੇਰ ਬਾਈ ਕਹਿੰਦਾ ਦਾਅਵਾ ਕੀਤਾ ਜਾਊ।
ਠੀਕ ਹੈ ਜੀ। ਤੇ ਲਓ ਜੀ।
ਇੱਧਰ ਇਹ ਆਲੂ ਡਿੱਗਰ ਆ, ਆਲੂ ਪਟਾਈ ਵਾਲਾ, ਇਹ
ਠੀਕ ਹੈ ਜੀ।
ਠੀਕ ਹੈ ਜੀ,
ਵੀ ਸਾਡਾ ਸਪੈਸ਼ਲ ਮਾਡਲ ਆ। ਮਤਲਬ ਇਸ ਡਿਜ਼ਾਈਨ 'ਚ ਭਾਰਤ ਦਾ ਪਹਿਲੇ ਕਹੂੰਗਾ ਮੈਂ, ਜਿਹਦੇ ਅਸੀਂ 3 ਵਾਈਬ੍ਰੇਸ਼ਨ ਪਾਈਪਾਂ ਸ਼ਾਫਟਾਂ ਲੱਗ ਗਈਆਂ ਤੇ 4 ਪਾਊਡਰ ਲਾਏ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਤਾਂ ਚਲੋ ਸੇਮ ਹੀ ਹੁੰਦੇ ਆ।
ਹਾਂਜੀ,
ਇਹ 116 ਸਰੀਆਂ ਦਾ ਡਿੱਗਰ ਹੈ।
ਲਓ ਜੀ, ਆ ਗਿਆ ਬਲੌਕ
ਇਹ ਆਲੂ ਪਟਾਈ ਡਿੱਗਰ 60 HP tractor ਨੂੰ ਚਲਾਉਂਦੇ ਆ, 55 60 HP।
ਕਿੰਨਾ ਜੀ? ਠੀਕ ਹੈ। 55 ਜਾਂ 60 HP,
ਹਾਂ, ਉਹਨਾਂ ਦੇ 2.5 ਕੁਇੰਟਲ ਪੂਰੇ weight ਲੱਗ ਜਾਂਦੇ, weight ਲਾਉਣਾ ਪਊਗਾ।
2.5 ਕੁਇੰਟਲ weight ਲੱਗੂ ਉਹਦੇ ਤੇ।
ਹਾਂਜੀ,
ਠੀਕ ਹੈ।
ਠੀਕ।
ਬਾਕੀ ਇਹ ਸਬ ਸਵੇਲਰ ਆ ਗਏ।
ਠੀਕ ਹੈ।
ਇਹਦੇ ਚ
ਇਹਦਾ ਰੇਟ ਕਿੰਨਾ ਜੀ ਆਲੂ ਕਟਾਈ ਵਾਲੀ ਦਾ?
ਇਹਦਾ 1,70,000 ਜਿਹੜਾ ਮਾਡਲ ਇਹ ਦੇਖ ਰਹੇ ਆ।
ਇਹ ਹੈ।
ਹਾਂਜੀ, ਜੇ ਬਗੈਰ ਰੂਲੇ ਲੈਣਾ ਫਿਰ ਉਹਦਾ ਘਟ ਜਾਂਦਾ ਹੈ।
ਠੀਕ ਠੀਕ
ਉਹਦਾ ਕਿੰਨਾ ਜੀ?
ਉਹ ਫਿਰ ਉਹਨਾਂ ਮੌਕੇ ਤੇ ਐਡਜਸਟਮੈਂਟ ਹੋ ਜਾਂਦੀ ਹੈ।
ਮੌਕੇ ਤੇ ਐਡਜਸਟਮੈਂਟ ਹੋ।
ਠੀਕ
ਹਾਂ, ਹਾਂਜੀ ਹਾਂਜੀ।
ਇਹ ਤੇ ਵੀ ਸਬਸਿਡੀ ਫਿਲਹਾਲ?
ਸਬਸਿਡੀ ਤਾਂ ਹੈਗੀ ਆ, ਪਰ ਹਾਲ ਹੁਣ ਜਿਹਦੇ ਫਾਈਲ ਲੱਗੀ ਉਸੇ ਨੂੰ ਮਿਲੂ ਨਾ।
ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਇਹਦੇ ਤੇ ਮਤਲਬ ਇਹ ਸਬਸਵੈਲਰ ਆ, ਤਹਿ ਤੋੜ ਹਲ ਜਿਹਨੂੰ ਆਪਾਂ ਡੂੰਘਾ ਜ਼ਮੀਨ ਕਹਿੰਦੇ ਆ, ਦੱਬ ਕੇ ਬਾਹਰ ਰੱਜ ਕੇ ਖਾ।
ਹਾਂਜੀ, ਦੱਬ ਕੇ ਬਾਹਰ ਰੱਜ ਕੇ ਖਾ।
ਦੱਬ ਕੇ ਰੱਖ।
ਹਾਂਜੀ,
ਤੇ ਇਹ ਹੈਗਾ 49,000 ਦਾ।
ਇਹ
ਠੀਕ,
ਜੇ ਆਪਾਂ ਇਹਦੇ ਚ ਦੋ ਬਾਟਮ ਵਾਲਾ ਲਵਾਂਗੇ ਤਾਂ ਉਹ ਹੈਗਾ 34,000 ਦਾ।
49,000 ਦਾ ਜੀ।
34,000 ਦਾ।
ਠੀਕ ਹੈ ਜੀ।
ਜੇ ਇੱਕ ਸਿੰਗਲ ਹਲ ਲੈਣਾ ਫਿਰ ਹੈਗਾ 28,50।
28,000।
ਠੀਕ ਹੈ ਜੀ।
ਠੀਕ, ਤੁਸੀਂ ਦੇਖ ਸਕਦੇ ਹੋ ਬਾਈ ਆਹ ਵੀ।
ਲੈ ਬਾਈ ਜੀ।
ਇਹਦੇ ਚ ਇੱਕ ਸਾਡਾ ਮਾਡਲ ਹੋਰ ਵੀ ਆ ਪੰਜਾਂ ਵਾਲਾ,
ਹਾਂਜੀ,
ਠੀਕ ਹੈ ਜੀ।
ਉਹ ਰੂਲਰ ਲੱਗਿਆ, ਉਹ ਸਾਹਮਣੇ ਤੁਹਾਨੂੰ ਫੋਟੋ ਮਿਲ ਸਕਦੀ ਹੈ ਇੱਧਰ ਦੇ ਸਾਹਮਣੇ
ਠੀਕ ਹੈ।
ਠੀਕ ਹੈ ਜੀ। ਉਹ
ਉਹ ਹਾਂਜੀ 1,05,000 ਦਾ।
ਠੀਕ,
1,05,000।
ਉਹ ਲੈ ਕੇ ਨਹੀਂ ਆਏ ਸੀ, ਜਗ੍ਹਾ ਘੱਟ ਸੀਗੀ।
ਲੈ ਬਾਈ ਚੈੱਕ ਵੀ ਕਰ ਸਕਦੇ ਹੋ।
ਠੀਕ ਹੈ ਜੀ। ਤੇ ਇਹ ਮਸ਼ੀਨ ਕਿਹੜੀ ਆ ਗਈ?
ਇਹ ਹੈਗਾ ਜੀ ਸਾਈਲੇਜ ਬੇਲਰ।
ਸਾਈਲੇਜ ਵੇਲਰ।
ਜਿਵੇਂ ਆਹ ਮਸ਼ੀਨ ਨੇ ਕੁਤਰਾ ਕਰਤਾ, ਇਹਦੇ ਵਿੱਚ ਪਾਤਾ,
ਠੀਕ ਹੈ।
ਠੀਕ ਹੈ ਜੀ।
ਇਹਦੀਆਂ ਗੱਠਾਂ ਬਣਾਉਂਦੀਆਂ, ਅਚਾਰ ਬਣਦਾ ਜਿਹੜਾ।
ਇਹਦੀਆਂ ਗੱਠਾਂ ਬਣਦੀਆਂ ਨੇ, ਚਾਰ ਬਣਾਓ।
ਹਾਂਜੀ ਹਾਂਜੀ।
ਜੀ,
ਠੀਕ ਹੈ।
ਇਹ ਦੇਖ ਸਕਦੇ ਹੋ ਜੀ, ਗੱਠਾਂ ਬਣਾਉਣ ਵਾਲੀ ਮਸ਼ੀਨ।
ਤੇ ਕਿੰਨੇ ਕੁ ਮਤਲਬ ਕਿ ਵਜਨ ਦੀ ਗੱਠ ਬਣਾਉਂਦੀ ਹੈ?
ਇਹ 1 ਕੁਇੰਟਲ ਦੀ ਵੀ ਆ, 2 ਕੁਇੰਟਲ ਵਾਲਾ ਵੀ ਆ ਸਾਡੇ ਕੋਲੇ।
ਠੀਕ ਹੈ ਜੀ।
ਤੇ ਹੋ ਜੀ 2 ਮਿੰਟ, ਮਤਲਬ 2 ਕੁਇੰਟਲ ਵਾਲਾ ਵੀ ਆ, 5 ਵਾਲਾ ਵੀ ਬਣਾਉਂਦੇ ਆਪਾਂ।
ਠੀਕ ਹੈ ਜੀ।
ਇਹਦੇ ਚ ਦੋ ਮਾਡਲ ਆ, ਇੱਕ ਤਾਂ ਫੁੱਲੀ ਆਟੋਮੈਟਿਕ ਕੱਲਾ ਇਲੈਕਟ੍ਰੀਕਲ, ਇਹ ਹੈਗਾ 21 ਲੱਖ ਦਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ,
ਇੱਕ ਟਰੈਕਟਰ ਪੀਟ ਕੋ ਨਾਲ ਵੀ ਚੱਲਦਾ ਤੇ ਆਟੋਮੈਟਿਕ ਉਹ ਹੁੰਦਾ, ਉਹ ਹੈਗਾ 18.5 ਲੱਖ ਦਾ।
ਠੀਕ।
ਠੀਕ ਹੈ ਜੀ।
ਤੇ ਜੇ ਸਰ ਆਪਾਂ ਗੱਲ ਕਰੀਏ ਰੋਲ ਦੀ, ਇੱਕ ਗੱਠ ਯਾਨੀ ਕਿ
ਵੀ ਇਹ ਜਿਹੜਾ ਰੋਲ ਦੀ ਕਪੈਸਿਟੀ ਨਾ ਅੱਡੋ ਅੱਡੀ ਇਹ ਕੰਪਨੀਆਂ ਦੀ ਕੁਆਲਿਟੀ ਹੁੰਦੀ ਆ।
ਵੀ ਨਹੀਂ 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 ਆਏ ਨਹੀਂ ਜੀ, ਜਿਵੇਂ ਆਹ ਰੋਲ ਹੈ, ਕਈ ਇਕੱਠਾ ਜਿਹਾ ਕਰਨ ਲੱਗ ਜਾਂਦੇ ਨੇ ਧਾਗਾ ਜਿਹਾ ਇਹ ਉਹ।
ਉਹੀ ਮੈਂ ਦੱਸਿਆ ਨਾ ਜੀ, ਉਹ ਕੁਆਲਿਟੀ ਦਾ ਫਰਕ ਹੁੰਦਾ।
ਹਾਂ,
ਇਹ ਰੋਲ ਆਪਾਂ ਨਹੀਂ ਬਣਾਉਂਦੇ, ਆਪਾਂ ਤਾਂ ਬੇਲਰ ਬਣਾਉਂਦੇ ਆ ਨਾ।
ਠੀਕ ਹੈ।
ਠੀਕ ਹੈ ਜੀ,
ਹਾਂਜੀ, ਜੇ ਇਹਦੀ ਕੁਆਲਿਟੀ ਬਾਰੇ ਕਿਸੇ ਨੇ ਗੱਲ ਕਰਨੀ ਹੋਊਗੀ ਤਾਂ ਅਸੀਂ ਸਲਾਹ ਦੇ ਦਿੰਦੇ ਭਾਈ ਆਹ ਕੰਪਨੀ ਦੀ ਵਧੀਆ ਹੈਗੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਮੂਹਰੇ ਫਿਰ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਆ ਗਈ ਜੀ, ਦੇਖ ਸਕਦੇ ਹੋ ਤੁਸੀਂ
ਹਾਂਜੀ, ਇਹ ਫੋਰੇਜ ਹਾਰਵੈਸਟਰ ਭਾਰਤ ਦੀ ਪਹਿਲੀ ਮਸ਼ੀਨ 2009 ਚ ਆਪਾਂ ਤਿਆਰ ਕੀਤੀ ਸੀਗੀ
ਸਾਹਮਣੇ। ਠੀਕ ਹੈ ਜੀ,
ਠੀਕ
ਤੇ ਅੱਜ ਇਹ ਏਸੀ ਕੈਬਨ ਚ ਆ ਗਈ, ਡਬਲ ਇੰਜਨ ਤੇ ਆ ਗਈ, 6 ਰੋ ਮਸ਼ੀਨ ਹੈ।
ਠੀਕ ਹੈ ਜੀ,
ਇਹਦੇ ਚ 9 ਸਾਈਡ ਵੀ ਆ ਜਾਂਦੇ ਜਿਹੜੇ 18 ਇੰਚ ਤੇ ਆ, ਜੇ 24 ਇੰਚ ਤੇ 6 ਆਉਂਦੇ ਆ।
ਠੀਕ ਹੈ, ਠੀਕ ਹੈ ਜੀ।
ਠੀਕ
ਤੇ ਸਭ ਤੋਂ ਵਧੀਆ ਬੈਸਟ ਮਤਲਬ ਜਿਹਨੂੰ, ਹਾਂ, ਜਿਹੜਾ ਕਿ ਇਹਦਾ ਦਾਣਾ ਕਰਸ਼ਿੰਗ ਓਵਰ ਸਟੇਜ ਆਪਾਂ ਮੱਕੀ ਕਰ ਲਈਏ, ਦਾਣਾ ਕਰਸ਼ ਵੀ ਹੋਊਗਾ, ਚੌਪਿੰਗ ਸਾਈਜ਼ ਵੱਡਾ ਕਰਨਾ ਤਾਂ ਵੀ ਕੋਈ ਪ੍ਰੋਬਲਮ ਨਹੀਂ।
ਕੁਆਲਿਟੀ ਦੀ ਹੈ। ਠੀਕ ਹੈ, ਹਾਂਜੀ, ਠੀਕ ਹੈ ਜੀ,
ਹਾਂਜੀ, ਅੱਜ ਕੱਲ੍ਹ ਜਿਹੜਾ ਮੈਂ ਇਹਦੇ ਬਾਰੇ ਥੋੜ੍ਹੀ ਜਿਹੀ ਖੁੱਲ੍ਹ ਕੇ ਜਾਣਕਾਰੀ ਦਊਂਗਾ ਵੀ ਜਿਵੇਂ ਤੁਸੀਂ ਇਹ ਮਸ਼ੀਨ ਦੇਖ ਰਹੇ ਆ, ਇਹਦੇ 'ਚ ਜਿੰਨਾ ਵੀ ਹੁਣ ਡੇਅਰੀ ਫਾਰਮਰ ਅੱਗੇ ਕੰਮ ਕਰ ਰਹੇ ਆ, ਉਹਨਾਂ ਨੇ ਅਚਾਰ ਮੋਟਾ ਪਾਉਣਾ,
ਹਾਂਜੀ, ਠੀਕ ਹੈ ਜੀ,
ਠੀਕ ਹੈ ਜੀ।
ਕੁਤਰਾ ਵੱਡਾ ਰੱਖਣਾ, ਦਾਣਾ ਕਰਸ਼ ਹੋਣਾ ਚਾਹੀਦਾ,
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ।
ਗਨੇਰੀ ਪਾਟ ਨਹੀਂ ਹੋਣੀ ਚਾਹੀਦੀ ਹੈ, ਉਹਦੀ ਪ੍ਰੈਸਿੰਗ ਸਹੀ ਹੋਊਗੀ, ਅਚਾਰ ਦੀ ਕੁਆਲਿਟੀ ਬਣੂਗੀ ਔਰ ਦੁੱਧ ਵੀ ਵਧੂਗਾ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ
ਕਿਉਂਕਿ ਡੰਗਰ ਦੇ ਅੰਦਰ ਚਾਰ ਪੇਟ ਹੁੰਦੇ ਆ।
ਚਾਰ ਪੇਟਾਂ ਦੇ ਵਿੱਚ ਤਾਂ ਹੀ ਭਰਪਾਈ ਹੋਊਗੀ ਜੇ ਇਹਦਾ ਕੁਤਰਾ ਮੋਟਾ ਹੋਊਗਾ।
ਠੀਕ ਹੈ।
ਜੇ ਆਪਾਂ ਬਰੀਕ ਕੁਤਰਾ ਰੱਖਾਂਗੇ, ਉਹ ਖਾਊਗੀ, ਗੋਬਰ ਕਰੂਗੀ।
ਠੀਕ ਹੈ।
ਇਹ ਤੁਸੀਂ ਕਿਸੇ ਵੀ ਮਾਹਰ ਤੋਂ ਪੁੱਛ ਸਕਦੇ ਆ, ਕਿਉਂਕਿ ਜਿਹੜੀ ਫੋਰਨ ਦੇ ਵਿੱਚ ਕਾਢਾਂ ਚੱਲੀਆਂ, HF ਗਾਂ ਜਾਂ ਕੋਈ ਵੀ ਹੈ, ਉਹ ਗੋਰਿਆਂ ਨੇ ਬੈਠ ਕੇ ਕਲਾਸਾਂ ਲਾਈਆਂ ਇਸ ਗੱਲ ਦੀਆਂ ਵੀ ਇਹ ਮਸ਼ੀਨਾਂ 'ਚ ਸੁਧਾਰ ਕਰੋ।
ਠੀਕ।
ਤਾਂ ਅਸੀਂ ਇਹਨੂੰ 18 ਤੋਂ ਇਹ ਸੁਧਾਰ 'ਚ ਲਿਆਂਦਾ ਤੇ ਜਿੰਨੀਆਂ ਵੀ ਆਪਣੀਆਂ ਕੋਈ ਪਹਿਲਾਂ ਵਾਲੀ ਵੀ ਜੇ ਕੋਈ ਮਸ਼ੀਨ ਆ, ਕੋਈ ਸੱਜਣ ਬੇਲੀ ਪੁਰਾਣੀ ਚਲਾਉਂਦਾ, ਤਾਂ ਉਹ ਵੀ ਮੇਰੇ ਨਾਲ ਸੰਪਰਕ ਕਰਕੇ ਉਹਦੇ 'ਚ ਸੋਧ ਕਰ ਸਕਦਾ।
ਠੀਕ ਹੈ।
ਤੇ ਬਾਕੀ ਇਹਦੇ ਤੇ ਤਾਂ ਅਸੀਂ ਜਿਹੜਾ ਇਸ ਟਾਈਮ ਬੈਸਟ ਨੰਬਰ 1 ਹੈ। ਹੁਣ ਸਾਡੇ ਪ੍ਰਧਾਨ ਜੀ ਆ ਦਲਜੀਤ ਸਿੰਘ ਸਦਰਪੁਰਾ, ਤੇ 2 ਸਾਲ ਤੋਂ ਆਪਣੀ ਇਸੇ ਮਸ਼ੀਨਾਂ ਚਾਰ ਪਾਉਂਦੇ ਆ। ਰਣਜੀਤ ਸਿੰਘ ਲੰਗਿਆਣਾ, ਫਿਰ ਰੇਸ਼ਮ ਸਿੰਘ ਭੁੱਲਰ, ਫਿਰ ਜਲੰਧਰ ਤੋਂ ਮਨਿੰਦਰ ਸਿੰਘ, ਠੀਕ ਹੈ ਜੀ। ਹੋਰ ਵੀ ਕਾਫੀ ਸੱਜਣ ਆ, ਮੈਂ ਜਿਨ੍ਹਾਂ ਦੇ ਨਾਂ ਦੱਸਦਾ ਤਾਂ ਬਹੁਤ ਲੰਬੀ ਲਿਸਟ ਹੈ। 60 ਮਸ਼ੀਨਾਂ ਆਪਾਂ ਇਹ ਮਾਰਕੀਟ 'ਚ ਦਿੱਤੀ ਹੈ।
ਠੀਕ ਹੈ।
ਔਰ ਜਿਹੜੇ ਨੇ ਵੀ ਇਹਦਾ ਅਚਾਰ ਪਾਇਆ, ਉਹਨੇ ਮੈਨੂੰ ਇਹ ਦੱਸਿਆ ਵੀ ਸਾਡਾ ਦੁੱਧ ਵਧੀਆ।
ਠੀਕ, ਬੈਸਟ ਆ ਜੀ ਮੈਂ ਆਪਾਂ
ਬੈਸਟ ਹੈ ਯਾਨੀ ਕਿ।
ਹਾਂਜੀ ਹਾਂਜੀ।
ਠੀਕ। ਤੇ ਤੇਲ ਖਰਚੇ ਦੀ ਗੱਲ ਕਰੀਏ ਬਾਈ ਜੀ ਇਹਦੇ?
ਦੇਖੋ, ਅੱਜ ਇਹਨਾਂ ਨੇ ਅੰਤਰਰਾਸ਼ਟਰੀ 17ਵਾਂ ਡੇਅਰੀ ਸ਼ੋਅ ਲਾਇਆ PDFA ਨੇ।
ਠੀਕ ਹੈ ਜੀ।
ਉਹਨਾਂ ਨੇ ਆਪਦੀ ਦੇਖ ਰੇਖ 'ਚ ਮਸ਼ੀਨ ਤਿਆਰ ਕਰਾਈ ਸੀਗੀ।
ਠੀਕ ਹੈ ਜੀ।
ਤੇ ਉਹਨਾਂ ਨੇ ਸਮੇਂ-ਸਮੇਂ ਨਾਲ ਜਿਵੇਂ ਉਹ ਬਾਹਰ ਘੁੰਮ ਕੇ ਆਉਂਦੇ ਆ, ਸਾਨੂੰ ਸਲਾਹ ਦਿੰਦੇ ਆ ਵੀ ਆਪਾਂ ਆਹ ਚੀਜ਼ ਚਾਹੀਦੀ ਆ, ਅਸੀਂ ਉਵੇਂ ਨਾਲ ਦੀ ਨਾਲ ਮਸ਼ੀਨ ਨੂੰ ਮੋਡੀਫਾਈ ਕਰ ਦਈਦਾ।
ਠੀਕ ਹੈ ਸਰ। ਤੇ ਜੇ ਸਰ ਆਪਾਂ ਇਹਦੇ ਪ੍ਰਾਈਸ ਰੇਟ ਦੀ ਗੱਲ ਕਰੀਏ?
ਪ੍ਰਾਈਸ ਤਾਂ ਵੇਖੋ ਵੀਰ ਜੀ, ਆਉਣਾ ਵੀ ਆਪਾਂ ਇਹਦੇ ਤੇ ਲੈ ਲਾਂਗੇ, ਕਈ ਵਾਰ ਨਾ ਇਹ ਵੀਡੀਓ ਚੱਲਦੇ ਚੱਲਦੀ ਕਾਫੀ ਸਮਾਂ ਲੱਗ ਜਾਂਦਾ, ਫਿਰ ਕਿਸਾਨ ਸਾਨੂੰ ਫੋਨ ਕਰਦੀ ਤੁਹਾਡਾ ਆਹ ਰੇਟ ਸੀਗਾ।
ਠੀਕ ਹੈ।
ਉਹਦੇ ਨਾਲ ਬਿਹਤਰ ਹੈ ਵੀ ਮੇਰੇ ਨਾਲ ਡਾਇਰੈਕਟ ਸੰਪਰਕ ਕਰ ਲਓ, ਮੈਂ ਨੰਬਰ ਦੱਸ ਦਿੰਦਾ।
ਠੀਕ ਹੈ।
ਹਾਂਜੀ।
ਇਹ ਗੱਲ ਸਹੀ ਹੈ।
ਨੰਬਰ ਮੇਰਾ ਹੈਗਾ 98780 30631।
ਠੀਕ ਹੈ ਜੀ। ਦੁਬਾਰਾ ਫੇਰ ਰਿਪੀਟ ਕਰ ਦਿਓ ਜੀ।
ਕਿਉਂਕਿ ਇਹਦੇ ਚ ਤਿੰਨ ਮਾਡਲ ਹੈ। ਮੇਰਾ ਨਾਮ ਗੁਰਤੇਜ ਸਿੰਘ, ਪਿੰਡ ਸਰੀਏਵਾਲਾ, ਜ਼ਿਲ੍ਹਾ ਬਠਿੰਡਾ।
ਠੀਕ ਹੈ।
ਫੋਨ ਨੰਬਰ ਮੇਰਾ 98780 30631। ਇਹਦੇ ਚ ਸਾਡੇ ਤਿੰਨ ਮਾਡਲ ਆ, 4 ਰੋ ਵੀ ਆ, 5 ਵੀ ਆ, 6 ਵੀ ਆ। ਹੁਣ ਕਈਆਂ ਨੂੰ ਐ ਨਹੀਂ ਪਤਾ ਲੱਗਦਾ, ਕੋਈ ਮਾਰਕੀਟ 'ਚ ਮਸ਼ੀਨਾਂ ਹੋਰ ਆਉਂਦੀਆਂ, ਉਹ ਕਹਿੰਦਾ ਆਹ ਦੇਖੋ ਜੀ, ਉਹਨਾਂ ਦਾ ਰੇਟ ਤਾਂ ਆਹ ਬੋਲੀ ਜਾਂਦਾ, ਸਾਡੀ ਮਸ਼ੀਨ ਸਸਤੀ ਹੈ, ਪਰ ਇਹ ਨਹੀਂ ਹੁੰਦਾ। ਸਸਤੀਆਂ ਸਾਡੇ ਕੋਲੇ ਵੀ ਹੈਗੀਆਂ, ਪਰ ਪਹਿਲਾਂ ਆ ਕੇ ਮਿਲੋ ਵੀ ਉਹ ਸਸਤੀ ਕਿਵੇਂ ਹੈ ਤੇ ਮਹਿੰਗੀ ਕਿਵੇਂ ਹੈ।
ਠੀਕ ਹੈ। ਕੁਆਲਿਟੀ ਦਾ ਫਰਕ।
ਹਾਂ, ਫਿਰ ਪਤਾ ਲੱਗ ਜੂਗਾ।
ਠੀਕ ਹੈ।
ਠੀਕ।
ਜੀ ਆਇਆਂ ਨੂੰ ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ।
ਹਾਂਜੀ।
ਲਓ ਵੀ।